ਚਾਹੁੰਦੇ
ਮੈਂ ਕਰਮਜੀਤ ਸਿੰਘ ਨੰਗਲੀ, ਜ਼ਿਲ੍ਹਾ ਪ੍ਰਧਾਨ amritsar ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਜੀ। ਜਿਹੜਾ ਸਾਡਾ ਅੱਜ ਦਾ ਪ੍ਰੋਗਰਾਮ ਆ ਜੀ, ਜਿਹੜਾ ਟਰੈਕਟਰ ਮਾਰਚ ਵਾ, ਇਹ ਸਾਡਾ ਜਿਹੜਾ ਤੇਰਾਂ ਤਰੀਕ ਤੋਂ ਖਨੌਰੀ ਤੇ ਸ਼ੰਭੂ ਬਾਰਡਰ ਵਿਖੇ ਐਮਐਸਪੀ ਦੀ ਗਰੰਟੀ ਦੇ ਕਾਨੂੰਨ ਬਣਾਉਣ ਤੇ ਲੈ ਕੇ ਤੇ ਕਿਸ- ਕਿਸਾਨਾਂ ਦੀ ਕਰਜ਼ਾ ਮੁਕਤੀ ਨੂੰ ਲੈ ਕੇ ਤੇ ਮਜ਼ਦੂਰਾਂ ਦੀ ਜਿਹੜਾ ਨਰੇਗਾ ਸਕੀਮ ਦੀ ਦਿਹਾੜੀ ਆ ਉਹਨੂੰ ਸੱਤ ਸੌ ਰੁਪਈਆ ਤੇ ਉਹਨਾਂ ਦੀ ਜਿਹੜੀ ਨਰੇਗਾ ਸਕੀਮ ਆ ਉਹ ਸੌ ਦਿਨ ਤੋਂ ਵਧਾ ਕੇ ਦੋ ਸੌ ਦਿਨ ਕੀਤੀ ਜਾਵੇ। ਇਹ ਅੰਦੋਲਨ ਲੜਿਆ ਜਾ ਰਿਹਾ ਸਾਰੇ ਵਿਸ਼ਵ ਭਰ ਦੇ ਵਿੱਚ ਜਿਹੜਾ ਵਾ ਐਮਐਸਪੀ ਗਰੰਟੀ ਕਾਨੂੰਨ ਨੂੰ ਲੈ ਕੇ ਜੀ। ਉਹਦੇ ਵਿੱਚ ਜੋ ਬੀਜੇਪੀ ਦੀ ਸਰਕਾਰ ਨੇ ਸਾਡੇ ਨਾਲ ਕੀਤਾ ਵਾ, ਉਹ ਵਤੀਰਾ ਤੇ ਸ਼ਾਇਦ ਕੋਈ ਦੂਸਰੇ ਮੁਲਕ ਨਾਲ ਵੀ ਨਹੀਂ ਕਰ ਸਕਦਾ। ਇਸ ਕਰਕੇ ਅੱਜ ਵੱਡੀ ਪੱਧਰ ਦੇ ਉੱਤੇ ਸੱਤ ਅਪ੍ਰੈਲ ਨੂੰ ਜਿਹੜਾ ਅਸੀਂ ਇਹ ਪ੍ਰੋਗਰਾਮ ਚੁਣਿਆ ਗਿਆ ਸੀਗਾ ਕਿ ਬੀਜੇਪੀ ਦਾ ਅਸੀਂ ਥਾਂ ਥਾਂ ਤੇ ਵਿਰੋਧ ਕਰਾਂਗੇ। ਜੇ ਕਿਸਾਨਾਂ ਮਜ਼ਦੂਰਾਂ ਦਾ ਦਿੱਲੀ ਵਿੱਚ ਵੜਨਾ ਬੈਨ ਆ ਤੇ ਫਿਰ ਬੀਜੇਪੀ ਨੂੰ ਪਿੰਡਾਂ ਵਿੱਚ ਵੜਨਾ ਵੀ ਅਸੀਂ ਜਿਹੜਾ ਵਾ ਉਹ ਬੈਨ ਕਰ ਦਿਆਂਗੇ। ਉਹ ਨਾਲ ਦੀ ਨਾਲ ਜਿਹੜਾ ਇੱਕ ਸੈਲੋ ਦੀ ਅਹ ਸੈਲੋ ਮੰਡੀਆਂ ਜਿਹੜੀਆਂ ਉਹ Punjab ਸਰਕਾਰ ਨੇ ਸਾਡੀਆਂ ਜਿਹੜੀਆਂ ਨੌ ਸ਼ੈਲਾਂ ਨੂੰ ਮਨਜ਼ੂਰੀ ਦੇ ਕੇ ਤੇ ਛੱਬੀ ਜਿਹੜੀਆਂ ਸਾਡੀਆਂ ਮਾਰਕੀਟ ਕਮੇਟੀਆਂ ਵਾ ਉਹਨਾਂ ਨੂੰ ਖਤਮ ਕੀਤਾ ਸੀ। ਉਹਦੇ ਵਿਰੋਧ ਦੇ ਵਿੱਚ ਜਿਹੜਾ ਅੱਜ ਦਾ ਟਰੈਕਟਰ ਮਾਰਚ ਆ ਉਹ ਕੀਤਾ ਜਾ ਰਿਹਾ ਵਾ ਜੀ।
ਇਸ ਟਰੈਕਟਰ ਮਾਰਚ 'ਚ ਇੱਕ ਖਾਸ ਤਸਵੀਰ ਦੇਖਣ ਨੂੰ ਮਿਲੀ, ਇੱਕ ਟੁੱਟੀ ਹੋਈ ਕਾਰ ਹੈ, ਇਸ ਦਾ ਕੀ ਕਾਰਨ?
ਇਹ ਜਿਹੜੀ ਟੁੱਟੀ ਹੋਈ ਕਾਰ ਆ ਜੀ, ਇਹ ਖਨੌਰੀ ਬਾਰਡਰ ਤੇ ਜਿੱਦਣ ਸਾਡੇ ਵੀਰ ਸ਼ੁਭਕਰਨ ਅਹ, ਦੀ ਮੌਤ ਹੋਈ ਆ, ਉਸ ਦਿਨ ਅਸੀਂ ਇਹਦੇ ਉੱਤੇ ਜਿਹੜਾ ਇਹ ਗੱਡੀ ਆ ਇਹ ਵੀ ਉੱਥੇ ਅੰਦੋਲਨ ਦੇ ਵਿੱਚ ਸੀਗੀ ਤੇ ਇਹਦੇ ਉੱਤੇ ਸਟੇਜ ਚੱਲ ਰਹੀ ਸੀ। ਇਹਦੇ ਉੱਤੇ ਜਿਸ ਤਰ੍ਹਾਂ ਅੱਜ ਸਪੀਕਰ ਵੱਜੇ ਉਸ ਤਰ੍ਹਾਂ ਉਦੋਂ ਵੀ ਇਸੇ ਤਰ੍ਹਾਂ ਸਪੀਕਰ ਵੱਜ ਕੇ ਤੇ ਸਾਰੀ ਕਾਰਵਾਈ ਇਹਦੇ ਉੱਤੋਂ ਚੱਲ ਰਹੀ ਸੀ। ਜੋ ਅੰਨਾ ਤਸ਼ੱਦਦ ਕੀਤਾ ਵਾ ਬੀਜੇਪੀ ਦੀ ਸਰਕਾਰ ਨੇ ਸਾਡੇ ਉੱਤੇ, ਉਹ ਅਸੀਂ ਲੋਕਾਂ ਵਿੱਚ ਲਿਆਉਣਾ ਚਾਹੁੰਦੇ ਆ ਵੀ ਇਹ ਗੱਡੀ ਤੋਂ ਵੇਖ ਕੇ ਅੰਦਾਜ਼ਾ ਲਾ ਲਓ ਤੁਸੀਂ ਵੀ ਕਿੱਡੀ ਬੇਰਹਿਮੀ ਦੇ ਨਾਲ ਇਹ ਤੇ ਇੱਕ ਡੈਮੋ ਆ। ਸਾਡੇ ਟਰੈਕਟਰ ਜਿਹੜੇ ਆ ਬੜੀ ਵੱਡੀ ਪੱਧਰ ਤੇ ਇਹਨਾਂ ਨੇ ਸਾਡੇ ਟਰੈਕਟਰ ਵੀ ਨੁਕਸਾਨੇ ਆ, ਸਾਡੀਆਂ ਗੱਡੀਆਂ ਵੀ ਨੁਕਸਾਨੀਆਂ ਵਾ ਤੇ ਸਾਡੇ ਵੀਰ ਸ਼ੁਭਕਰਨ ਦੀ ਜਿਹੜੀ ਮੌਤ ਵਾ ਇਹਨਾਂ ਦੀ ਨਿਰਦਈ ਪੁਣੇ ਨੇ ਕੀਤੀ ਆ, ਇਹ ਇਹ ਇਸ ਕਰਕੇ ਅੱਜ ਅਸੀਂ ਨਾਲ ਲੈ ਕੇ ਜਾ ਰਹੇ ਹਾਂ।
ਅੱਜ ਦਾ ਟਰੈਕਟਰ ਮਾਰਚ ਕਿੱਥੋਂ ਸ਼ੁਰੂ ਹੋ ਰਿਹਾ ਤੇ ਕਿੱਥੋਂ ਤੱਕ ਜਾ ਰਿਹਾ?
ਇਹ ਜਿਹੜਾ ਟਰੈਕਟਰ ਮਾਰਚ ਆ ਜੀ, ਅੱਜ ਅਸੀਂ ਪਿੰਡ ਨੰਗਲੀ ਤੋਂ ਸ਼ੁਰੂ ਕਰਕੇ ਇਹਨੂੰ ਅਸੀਂ ਇਹ ਫਤਿਹਗੜ੍ਹ ਚੂੜੀਆਂ ਰੋਡ, ਫਿਰ ਮਜੀਠਾ ਰੋਡ ਤੋਂ ਹੁੰਦੇ ਹੋਏ ਫਿਰ ਅਸੀਂ ਫੋਰ ਐਸ ਚੌਂਕ, ਸੈਸ਼ਨ ਚੌਂਕ, ਨਾਵਲਟੀ ਚੌਂਕ ਤੇ ਫਿਰ ਅਸੀਂ ਜਿਹੜਾ ਵਾ ਇਹ ਡੀਸੀ ਦਫ਼ਤਰ ਦੇ ਬਾਹਰ ਜਾ ਕੇ ਤੇ ਬੀਜੇਪੀ ਦਾ ਪੁਤਲਾ ਫੂਕ ਕੇ ਉੱਥੇ ਸਮਾਪਤੀ ਕਰਾਂਗੇ ਜੀ।
ਠੀਕ ਹੈ। ਜਿਹੜਾ ਟਰੈਕਟਰ ਮਾਰਚ ਕੀਤਾ ਜਾ ਰਿਹਾ, ਕਿੱਥੋਂ ਲੈ ਕੇ ਕਿੱਥੋਂ ਤੱਕ ਜਾਏਗਾ?
ਹੈਲੋ,
ਇਹ ਪਿੰਡ ਨੰਗਲੀ ਤੋਂ ਸੈਣੀ ਚੌਂਕ, ਸੈਣੀ ਚੌਂਕ ਤੋਂ ਖੰਡੇ ਵਾਲਾ ਚੌਂਕ, ਮਜੀਠਾ ਰੋਡ, ਉਹ ਤੋਂ ਫੋਰੈਸਟ ਚੌਂਕ, ਫੋਰੈਸਟ ਚੌਂਕ ਤੋਂ ਨਾਵਲਟੀ ਚੌਂਕ, ਨਾਵਲਟੀ ਚੌਂਕ ਤੋਂ ਕਚਹਿਰੀ ਚੌਂਕ ਜਾ ਕੇ ਪੁਤਲਾ ਸਾੜਿਆ ਜਾਊਗਾ।
ਝੰਡੇ ਸਾਰੇ ਟਰੈਕਟਰਾਂ ਤੇ ਲਾ ਲਓ, ਜਿਨ੍ਹਾਂ ਦੇ ਨਹੀਂ ਝੰਡੇ ਵਲੰਟੀਅਰ ਨੂੰ ਬੇਨਤੀ ਵੀ ਝੰਡੇ ਲਾਓ ਉਹਨਾਂ ਦੇ।
ਇਸ ਟਰੈਕਟਰ ਮਾਰਚ ਦਾ ਕੀ ਮਕਸਦ ਹੈ, ਕੀ ਮੈਸੇਜ ਦੇਣਾ ਚਾਹੋਗੇ?
ਇਹ ਟਰੈਕਟਰ ਦਾ ਮਾਰਚ ਦਾ ਇਹ ਮਕਸਦ ਹੈ ਕਿ ਅਸੀਂ ਲੋਕਾਂ ਨੂੰ ਇਹ ਦੱਸਣਾ ਚਾਹੁੰਦੇ ਆ, ਉਹਨਾਂ ਨੂੰ ਇਹ ਸਵਾਲ ਕਰਨਾ ਚਾਹੁੰਦੇ ਆ ਕਿ ਆਪਾਂ ਕੀਤੀਆਂ ਜਿਹੜੀਆਂ ਮੰਗਾਂ ਮੰਨੀਆਂ ਸੀ, ਉਹ ਲੈਣ ਵਾਸਤੇ ਦਿੱਲੀ ਦੇ ਬਾਰਡਰਾਂ ਤੇ ਗਏ ਸੀ, ਪਰ ਸਾਡੇ ਵੀਰ ਨੂੰ ਗੋਲੀਆਂ ਮਾਰ ਕੇ ਸ਼ਹੀਦ ਕੀਤਾ ਗਿਆ।
ਬੜੇ ਪ੍ਰੇਮ ਨਾਲ ਤੋੜਨੀ।
ਸਾਡੀਆਂ ਵੇਖੋ ਗੱਡੀਆਂ ਭੰਨੀਆਂ ਗਈਆਂ, ਟਰੈਕਟਰ ਭੰਨੇ ਗਏ।
ਟਰੈਕਟਰ ਲਾਈਨ ਚ ਲਵਾਉਣ ਐਂਕਰ ਵੀਰ ਸਾਰੇ ਹੀ।
ਅਸੀਂ ਲੋਕਾਂ ਨੂੰ ਜਾਗਰੂਕ ਕਰਨਾ ਚਾਹੁੰਦੇ ਆ ਕਿ ਭਰਾਓ ਜਾਗੋ ਤੇ ਸਰਕਾਰ ਦੇ ਵਿਰੋਧ 'ਚ ਆਪਾਂ ਖੜੇ ਹੋਈਏ ਤੇ ਬੀਜੇਪੀ ਸਰਕਾਰ ਦਾ ਡਟ ਕੇ ਵਿਰੋਧ ਕਰੀਏ।
ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਜਿੰਦਾਬਾਦ।
ਠੀਕ।